ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਗੱਲ ਕਰਾਂਗੇ ਜੀ ਮਹਾਰਾਜਾ ਰਣਜੀਤ ਸਿੰਘ ਅਤੇ ਉਹਨਾਂ ਦੇ ਪੁਰਖਿਆਂ ਬਾਰੇ। ਸੋ ਵੀਡੀਓ ਨੂੰ ਕਰਦੇ ਹਾਂ ਜੀ ਸਟਾਰਟ। ਤੇ ਇਹ ਕਹਾਣੀ ਸ਼ੁਰੂ ਹੁੰਦੀ ਹੈ ਜੀ ਨੋਧ ਸਿੰਘ, ਬੁੱਧ ਸਿੰਘ, ਚੜ੍ਹਤ ਸਿੰਘ, ਜੋ ਕਿ ਸ਼ੁਕਰਚੱਕੀਆ ਮਿਸਲ ਦੇ ਪਹਿਲੇ ਮੁਖੀ ਹੋਏ, ਅਤੇ ਉਹਨਾਂ ਦਾ ਪੁੱਤਰ ਮਹਾ ਸਿੰਘ ਅਤੇ ਉਹਨਾਂ ਦੀ ਧਰਮ ਪਤਨੀ ਰਾਜ ਕੌਰ ਤੇ ਉਹਨਾਂ ਦਾ ਪੁੱਤਰ ਮਹਾਰਾਜਾ ਰਣਜੀਤ ਸਿੰਘ ਹੋਏ। ਮਹਾਰਾਜਾ ਰਣਜੀਤ ਸਿੰਘ ਦਾ ਜਨਮ ਤੇਰਾਂ ਨਵੰਬਰ ਸਤਾਰਾਂ ਸੌ ਅੱਸੀ ਵਿੱਚ ਗੁਜਰਾਂਵਾਲੇ ਦੀ ਧਰਤੀ ਤੇ ਹੋਇਆ। ਅੱਜ ਅਸੀਂ ਗੱਲ ਕਰਾਂਗੇ ਉਹਨਾਂ ਦੇ ਪੁੱਤਰਾਂ ਅਤੇ ਖਾਸ ਧਰਮ ਪਤਨੀ। ਪਹਿਲੀ ਧਰਮ ਪਤਨੀ ਜੋ ਕਿ ਮਹਾਰਾਣੀ ਮਹਿਤਾਬ ਕੌਰ ਸੀ, ਉਹ ਕਨ੍ਹਈਆ ਮਿਸਲ ਘਰਾਣੇ ਤੋਂ ਬਿਲੋਂਗ ਕਰਦੀ ਸੀ। ਸੋ ਉਹਨਾਂ ਦਾ ਉਹਨਾਂ ਦੇ ਪਿਤਾ ਜੀ ਦਾ ਨਾਮ ਸਰਦਾਰ ਗੁਰਬਖਸ਼ ਸਿੰਘ ਅਤੇ ਮਾਤਾ ਦਾ ਨਾਮ ਸਦਾ ਕੌਰ ਸੀ। ਇਹਨਾਂ ਦਾ ਵਿਆਹ ਸਤਾਰਾਂ ਸੌ ਸਤਾਨਵੇਂ ਵਿੱਚ ਮਹਾਰਾਜਾ ਰਣਜੀਤ ਸਿੰਘ ਨਾਲ ਹੋਇਆ। ਇਹਨਾਂ ਦੇ ਤਿੰਨ ਪੁੱਤਰ ਹੋਏ, ਸਰਦਾਰ ਈਸ਼ਰ ਸਿੰਘ, ਸ਼ੇਰ ਸਿੰਘ ਅਤੇ ਤਾਰਾ ਸਿੰਘ। ਸੋ ਦੂਜੀ ਧਰਮ ਪਤਨੀ ਦਾ ਨਾਮ ਹੁੰਦਾ ਹੈ ਜੀ ਦਾਤਾਰ ਕੌਰ, ਜਿਸ ਦਾ ਨਾਮ ਪਹਿਲਾਂ ਰਾਜ ਕੌਰ ਸੀ ਅਤੇ ਮਹਾਰਾਜਾ ਰਣਜੀਤ ਸਿੰਘ ਨੇ ਇਹਨਾਂ ਦਾ ਇਹਨਾਂ ਦਾ ਨਾਮ ਬਦਲ ਕੇ ਦਾਤਾਰ ਕੌਰ ਰੱਖ ਦਿੱਤਾ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਦੀ ਮਾਤਾ ਜੀ ਦਾ ਨਾਮ ਵੀ ਰਾਜ ਕੌਰ ਸੀ। ਸੋ ਇਸ ਕਰਕੇ ਉਹਨਾਂ ਨੇ ਇਹਨਾਂ ਦਾ ਨਾਮ ਦਾਤਾਰ ਕੌਰ ਰੱਖ ਦਿੱਤਾ। ਇਹਨਾਂ ਦਾ ਵਿਆਹ ਵੀ ਸਤਾਰਾਂ ਸੌ ਸਤਾਨਵੇਂ ਵਿੱਚ ਹੋਇਆ। ਇਹਨਾਂ ਦੀ ਕੁੱਖ ਚੋਂ ਕੁੱਲ ਤਿੰਨ ਪੁੱਤਰ ਹੋਏ। ਮਹਾਰਾਜਾ ਖੜਕ ਸਿੰਘ, ਜੋ ਕਿ ਮਹਾਰਾਜਾ ਰਣਜੀਤ ਸਿੰਘ ਦੇ ਸਭ ਤੋਂ ਵੱਡੇ ਪੁੱਤਰ ਸਨ। ਦੂਜੇ ਨੰਬਰ ਤੇ ਆਉਂਦੇ ਹੈ ਜੀ ਰਤਨ ਸਿੰਘ, ਫਤਿਹ ਸਿੰਘ। ਮਹਾਰਾਜਾ ਰਣਜੀਤ ਸਿੰਘ ਦੀ ਤੀਜੀ ਧਰਮ ਪਤਨੀ ਦਾ ਨਾਂ ਦਇਆ ਕੌਰ ਹੈ, ਜੋ ਕਿ ਭੰਗੀ ਮਿਸਲ ਦੇ ਘਰਾਣੇ ਤੋਂ ਬਿਲੋਂਗ ਕਰਦੀ ਸੀ। ਸੋ ਇਹਨਾਂ ਦੀ ਕੁੱਖ ਚੋਂ ਦੋ ਪੁੱਤਰ ਹੋਏ, ਕਸ਼ਮੀਰਾ ਸਿੰਘ ਅਤੇ ਪਿਸ਼ੌਰਾ ਸਿੰਘ। ਨੰਬਰ ਚੌਥੇ ਤੇ ਆਉਂਦੀ ਹੈ ਜੀ ਮਹਾਰਾਣੀ ਰਤਨ ਕੌਰ, ਜੋ ਕਿ ਇਹ ਵੀ ਭੰਗੀ ਮਿਸਲ ਦੇ ਘਰਾਣੇ ਤੋਂ ਬਿਲੋਂਗ ਕਰਦੀ ਸੀ। ਇਹਨਾਂ ਦੀ ਕੁੱਖ ਚੋਂ ਇੱਕ ਹੀ ਪੁੱਤਰ ਹੋਇਆ, ਜਿਸ ਦਾ ਨਾਂ ਸੀ ਮੁਲਤਾਨਾ ਸਿੰਘ। ਨੰਬਰ ਪੰਜ ਤੇ ਆਉਂਦੀ ਹੈ ਜੀ ਮਹਾਰਾਣੀ ਜਿੰਦ ਕੌਰ, ਜਿਸ ਦੇ ਪਿਤਾ ਜੀ ਦਾ ਨਾਮ ਮੰਨਾ ਸਿੰਘ ਔਲਖ ਤੇ ਇਹਨਾਂ ਦਾ ਮਹਾਰਾਜਾ ਰਣਜੀਤ ਸਿੰਘ ਨਾਲ ਵਿਆਹ ਅਠਾਰਾਂ ਸੌ ਉਨੱਤੀ ਈਸਵੀ ਵਿੱਚ ਹੋਇਆ ਤੇ ਇਹਨਾਂ ਦੀ ਕੁੱਖ ਵਿੱਚੋਂ ਇੱਕ ਹੀ ਪੁੱਤਰ ਹੋਇਆ ਮਹਾਰਾਜਾ ਦਲੀਪ ਸਿੰਘ ਅਤੇ ਇਹਨਾਂ ਦੀ ਮੌਤ ਇੱਕ ਅਗਸਤ ਅਠਾਰਾਂ ਸੌ ਤਰੇਹਠ ਵਿੱਚ ਇੰਗਲੈਂਡ ਜਾ ਕੇ ਹੋਈ। ਅਗਰ ਵੀਡੀਓ ਚੰਗੀ ਲੱਗੀ ਹੋਏ ਤਾਂ ਲਾਈਕ, ਸ਼ੇਅਰ ਐਂਡ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਤਾਂ ਜੋ ਮੈਨੂੰ ਮੋਟੀਵੇਸ਼ਨ ਮਿਲਦੀ ਰਹੇ। ਇਦਾਂ ਦੀਆਂ ਹੀ ਇਤਿਹਾਸ ਨਾਲ ਜੁੜੀਆਂ ਡੂੰਘੀਆਂ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਾਂਗੇ। ਸੋ ਇਜਾਜ਼ਤ ਦਿਓ ਜੀ, ਸਤਿ ਸ਼੍ਰੀ ਅਕਾਲ।